121 ਰੁਪਏ ਜਮ੍ਹਾਂ ਕਰਵਾਉਣ ਤੇ ਮਿਲਣਗੇ 27 ਲੱਖ ਰੁਪਏ। ਬੇਟੀਆਂ ਲਈ ਇਹ ਖਾਸ ਸਕੀਮ ਹੈ। ਲਾਭਪਾਤਰੀ ਦੇ ਪਿਤਾ ਦੀ ਉਮਰ ਘੱਟੋ-ਘੱਟ 30 ਸਾਲ ਹੋਣੀ ਚਾਹੀਦੀ ਹੈ ਤੇ ਬੇਟੀ ਦੀ ਉਮਰ 1 ਸਾਲ ਹੋਣੀ ਚਾਹੀਦੀ ਹੈ। ਦੇਸ਼ ਦੀ ਸਭ ਤੋਂ ਵੱਡੀ ਬੀਮਾ ਕੰਪਨੀ LIC ਬੱਚਿਆਂ ਅਤੇ ਬਜ਼ੁਰਗ ਨਾਗਰਿਕਾਂ ਲਈ ਵੱਖ-ਵੱਖ ਯੋਜਨਾਵਾਂ ਪੇਸ਼ ਕਰਦੀ ਹੈ, ਜੋ ਕਿ ਭਾਰੀ ਫੰਡ ਇਕੱਠਾ ਕਰਨ ਦੇ ਵਿੱਚ ਮਦਦਗਾਰ ਹੁੰਦੀਆਂ ਹਨ। LIC ਨੇ ਖਾਸ ਤੌਰ ਤੇ ਬੇਟੀਆਂ ਲਈ ਕਈ ਯੋਜਨਾਵਾਂ ਬਣਾਈਆਂ ਹਨ, ਜਿਸ ਨਾਲ ਲੜਕੀ ਦੀ ਪੜ੍ਹਾਈ ਤੋਂ ਲੈ ਕੇ ਵਿਆਹ ਤੱਕ ਦੇ ਤਣਾਅ ਨੂੰ ਖਤਮ ਕੀਤਾ ਜਾ ਸਕਦਾ ਹੈ। ਆਮ ਤੌਰ ਤੇ ਭਾਰਤ ਵਿੱਚ ਬੇਟੀ ਦੇ ਜਨਮ ਹੁੰਦਿਆਂ ਹੀ ਲੋਕ ਉਸ ਦੀ ਪੜ੍ਹਾਈ ਅਤੇ ਵਿਆਹ ਦੀ ਚਿੰਤਾ ਕਰਨ ਲੱਗ ਪੈਂਦੇ ਹਨ। ਜੇਕਰ ਤੁਸੀਂ ਵੀ ਸੂਚੀ ਦੇ ਵਿੱਚ ਹੋ ਤਾਂ LIC ਕੰਨਿਆਦਾਨ ਪਾਲਿਸੀ ਇਸ ਚਿੰਤਾ ਨੂੰ ਦੂਰ ਕਰ ਸਕਦੀ ਹੈ, ਜੋ ਤੁਹਾਨੂੰ ਆਪਣੀ ਧੀ ਦੇ ਵਿਆਹ ਵਿੱਚ ਪੈਸੇ ਦੀ ਕਮੀ ਮਹਿਸੂਸ ਨਹੀਂ ਹੋਣ ਦੇਵੇਗੀ। ਆਓ ਇਸ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਬੇਟੀ ਦੇ ਵਿਆਹ ਲਈ 27 ਲੱਖ ਰੁਪਏ ਦਾ ਫੰਡ LIC ਕੰਨਿਆਦਾਨ ਪਾਲਿਸੀ ਨਾ ਸਿਰਫ ਤੁਹਾਡੀ ਬੇਟੀ ਦਾ ਭਵਿੱਖ ਸੁਰੱਖਿਆ ਕਰ ਸਕਦੀ ਹੈ, ਸਗੋਂ ਤੁਸੀਂ ਉਸ ਨੂੰ ਵਿਆਹ ਵਿੱਚ ਪੈਸੇ ਦੇ ਤਣਾਅ ਤੋਂ ਵੀ ਮੁਕਤ ਕਰ ਸਕਦੇ ਹੋ। ਇਸ ਸਕੀਮ ਦੇ ਨਾਂ ਅਨੁਸਾਰ ਲੜਕੀ ਦੇ ਵਿਆਹ ਯੋਗ ਹੋਣ ਤੇ ਇਹ ਵੱਡੇ ਫੰਡ ਮੁਹੱਈਆ ਕਰਵਾ ਸਕਦੀ ਹੈ। ਇਸ 'ਚ ਤੁਹਾਨੂੰ ਪ੍ਰਤੀ ਦਿਨ 121 ਰੁਪਏ ਜਮ੍ਹਾਂ ਕਰਨੇ ਹੋਣਗੇ, ਯਾਨੀ ਇਸ ਹਿਸਾਬ ਨਾਲ ਤੁਹਾਨੂੰ ਹਰ ਮਹੀਨੇ ਕੁੱਲ 3600 ਰੁਪਏ ਜਮ੍ਹਾਂ ਕਰਨੇ ਹੋਣਗੇ। ਇਸ ਨਿਵੇਸ਼ ਰਾਹੀਂ ਤੁਹਾਨੂੰ 25 ਸਾਲਾਂ ਦੀ ਪਾਲਿਸੀ ਦੀ ਮਿਆਦ ਪੂਰੀ ਹੋਣ ਤੇ 27 ਲੱਖ ਰੁਪਏ ਦੀ ਇੱਕ ਮੁਸ਼ਤ ਰਕਮ ਮਿਲੇਗੀ। LIC ਦੀ ਇਹ ਕੰਨਿਆਦਾਨ ਪਾਲਿਸੀ 13 ਤੋਂ 25 ਸਾਲ ਦੀ ਮਿਆਦ ਪੂਰੀ ਹੋਣ ਲਈ ਕੀਤੀ ਜਾ ਸਕਦੀ ਹੈ। ਇੱਕ ਪਾਸੇ ਜਿੱਥੇ ਤੁਸੀਂ ਰੋਜ਼ਾਨਾ 121 ਰੁਪਏ ਦੀ ਬਚਤ ਕਰਕੇ ਆਪਣੀ ਧੀ ਲਈ 27 ਲੱਖ ਰੁਪਏ ਇਕੱਠੇ ਕਰ ਸਕਦੇ ਹੋ, ਉੱਥੇ ਹੀ ਜੇਕਰ ਤੁਸੀਂ ਰੋਜ਼ਾਨਾ ਸਿਰਫ 75 ਰੁਪਏ ਦੀ ਬਚਤ ਕਰਕੇ ਸਕੀਮ ਵਿੱਚ ਨਿਵੇਸ਼ ਕਰਦੇ ਹੋ, ਮਤਲਬ ਲਗਭਗ 2250 ਰੁਪਏ ਪ੍ਰਤੀ ਮਹੀਨਾ, ਫਿਰ ਵੀ ਮਿਆਦ ਪੂਰੀ ਹੋਣ ਤੇ ਤੁਹਾਨੂੰ 14 ਲੱਖ ਰੁਪਏ ਦੀ ਰਕਮ ਮਿਲੇਗੀ। ਜੇਕਰ ਤੁਸੀਂ ਨਿਵੇਸ਼ ਦੀ ਰਕਮ ਨੂੰ ਵਧਾਉਣਾ ਜਾਂ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਇੱਛਾ ਅਨੁਸਾਰ ਇਸ ਨੂੰ ਵਧਾ ਜਾਂ ਘਟਾ ਸਕਦੇ ਹੋ ਤੇ ਉਸੇ ਆਧਾਰ ਤੇ ਤੁਹਾਡਾ ਫੰਡ ਵੀ ਬਦਲ ਜਾਵੇਗਾ। ਦਰਅਸਲ ਬੇਟੀ ਲਈ ਬਣਾਈ ਗਈ ਇਸ ਯੋਜਨਾ ਨੂੰ ਲੈਣ ਦੀ ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਯੋਜਨਾ 'ਚ ਲਾਭਪਾਤਰੀ ਦੇ ਪਿਤਾ ਦੀ ਉਮਰ ਘੱਟੋ-ਘੱਟ 30 ਸਾਲ ਜਦਕਿ ਬੇਟੀ ਦੀ ਉਮਰ ਘੱਟੋ-ਘੱਟ 1 ਸਾਲ ਹੋਣੀ ਚਾਹੀਦੀ ਹੈ। Bureau report, daily post Punjabi. 121 ਰੁਪਏ ਜਮ੍ਹਾਂ ਕਰਵਾਉਣ ਤੇ ਮਿਲਣਗੇ 27 ਲੱਖ ਰੁਪਏ। ਬੇਟੀਆਂ ਲਈ ਇਹ ਖਾਸ ਸਕੀਮ ਹੈ। ਲਾਭਪਾਤਰੀ ਦੇ ਪਿਤਾ ਦੀ ਉਮਰ ਘੱਟੋ-ਘੱਟ 30 ਸਾਲ ਹੋਣੀ ਚਾਹੀਦੀ ਹੈ ਤੇ ਬੇਟੀ ਦੀ ਉਮਰ 1 ਸਾਲ ਹੋਣੀ ਚਾਹੀਦੀ ਹੈ। ਦੇਸ਼ ਦੀ ਸਭ ਤੋਂ ਵੱਡੀ ਬੀਮਾ ਕੰਪਨੀ LIC ਬੱਚਿਆਂ ਅਤੇ ਬਜ਼ੁਰਗ ਨਾਗਰਿਕਾਂ ਲਈ ਵੱਖ-ਵੱਖ ਯੋਜਨਾਵਾਂ ਪੇਸ਼ ਕਰਦੀ ਹੈ, ਜੋ ਕਿ ਭਾਰੀ ਫੰਡ ਇਕੱਠਾ ਕਰਨ ਦੇ ਵਿੱਚ ਮਦਦਗਾਰ ਹੁੰਦੀਆਂ ਹਨ। LIC ਨੇ ਖਾਸ ਤੌਰ ਤੇ ਬੇਟੀਆਂ ਲਈ ਕਈ ਯੋਜਨਾਵਾਂ ਬਣਾਈਆਂ ਹਨ, ਜਿਸ ਨਾਲ ਲੜਕੀ ਦੀ ਪੜ੍ਹਾਈ ਤੋਂ ਲੈ ਕੇ ਵਿਆਹ ਤੱਕ ਦੇ ਤਣਾਅ ਨੂੰ ਖਤਮ ਕੀਤਾ ਜਾ ਸਕਦਾ ਹੈ। ਆਮ ਤੌਰ ਤੇ ਭਾਰਤ ਵਿੱਚ ਬੇਟੀ ਦੇ ਜਨਮ ਹੁੰਦਿਆਂ ਹੀ ਲੋਕ ਉਸ ਦੀ ਪੜ੍ਹਾਈ ਅਤੇ ਵਿਆਹ ਦੀ ਚਿੰਤਾ ਕਰਨ ਲੱਗ ਪੈਂਦੇ ਹਨ। ਜੇਕਰ ਤੁਸੀਂ ਵੀ ਇਸ ਸੂਚੀ ਦੇ ਵਿੱਚ ਹੋ ਤਾਂ LIC ਕੰਨਿਆਦਾਨ ਪਾਲਿਸੀ ਇਸ ਚਿੰਤਾ ਨੂੰ ਦੂਰ ਕਰ ਸਕਦੀ ਹੈ, ਜੋ ਤੁਹਾਨੂੰ ਆਪਣੀ ਧੀ ਦੇ ਵਿਆਹ ਵਿੱਚ ਪੈਸੇ ਦੀ ਕਮੀ ਮਹਿਸੂਸ ਨਹੀਂ ਹੋਣ ਦੇਵੇਗੀ। ਆਓ ਇਸ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਬੇਟੀ ਦੇ ਵਿਆਹ ਲਈ 27 ਲੱਖ ਰੁਪਏ ਦਾ ਫੰਡ LIC ਕੰਨਿਆਦਾਨ ਪਾਲਿਸੀ ਨਾ ਸਿਰਫ ਤੁਹਾਡੀ ਬੇਟੀ ਦਾ ਭਵਿੱਖ ਸੁਰੱਖਿਆ ਕਰ ਸਕਦੀ ਹੈ, ਸਗੋਂ ਤੁਸੀਂ ਉਸ ਨੂੰ ਵਿਆਹ ਵਿੱਚ ਪੈਸੇ ਦੇ ਤਣਾਅ ਤੋਂ ਵੀ ਮੁਕਤ ਕਰ ਸਕਦੇ ਹੋ। ਇਸ ਸਕੀਮ ਦੇ ਨਾਂ ਅਨੁਸਾਰ ਲੜਕੀ ਦੇ ਵਿਆਹ ਯੋਗ ਹੋਣ ਤੇ ਇਹ ਵੱਡੇ ਫੰਡ ਮੁਹੱਈਆ ਕਰਵਾ ਸਕਦੀ ਹੈ। ਇਸ 'ਚ ਤੁਹਾਨੂੰ ਪ੍ਰਤੀ ਦਿਨ 121 ਰੁਪਏ ਜਮ੍ਹਾਂ ਕਰਨੇ ਹੋਣਗੇ, ਯਾਨੀ ਇਸ ਹਿਸਾਬ ਨਾਲ ਤੁਹਾਨੂੰ ਹਰ ਮਹੀਨੇ ਕੁੱਲ 3600 ਰੁਪਏ ਜਮ੍ਹਾਂ ਕਰਨੇ ਹੋਣਗੇ। ਇਸ ਨਿਵੇਸ਼ ਰਾਹੀਂ ਤੁਹਾਨੂੰ 25 ਸਾਲਾਂ ਦੀ ਪਾਲਿਸੀ ਦੀ ਮਿਆਦ ਪੂਰੀ ਹੋਣ ਤੇ 27 ਲੱਖ ਰੁਪਏ ਦੀ ਇੱਕ ਮੁਸ਼ਤ ਰਕਮ ਮਿਲੇਗੀ। LIC ਦੀ ਇਹ ਕੰਨਿਆਦਾਨ ਪਾਲਿਸੀ 13 ਤੋਂ 25 ਸਾਲ ਦੀ ਮਿਆਦ ਪੂਰੀ ਹੋਣ ਲਈ ਕੀਤੀ ਜਾ ਸਕਦੀ ਹੈ। ਇੱਕ ਪਾਸੇ ਜਿੱਥੇ ਤੁਸੀਂ ਰੋਜ਼ਾਨਾ 121 ਰੁਪਏ ਦੀ ਬਚਤ ਕਰਕੇ ਆਪਣੀ ਧੀ ਲਈ 27 ਲੱਖ ਰੁਪਏ ਇਕੱਠੇ ਕਰ ਸਕਦੇ ਹੋ, ਉੱਥੇ ਹੀ ਜੇਕਰ ਤੁਸੀਂ ਰੋਜ਼ਾਨਾ ਸਿਰਫ 75 ਰੁਪਏ ਦੀ ਬਚਤ ਕਰਕੇ ਸਕੀਮ ਵਿੱਚ ਨਿਵੇਸ਼ ਕਰਦੇ ਹੋ, ਮਤਲਬ ਲਗਭਗ 2250 ਰੁਪਏ ਪ੍ਰਤੀ ਮਹੀਨਾ, ਫਿਰ ਵੀ ਮਿਆਦ ਪੂਰੀ ਹੋਣ ਤੇ ਤੁਹਾਨੂੰ 14 ਲੱਖ ਰੁਪਏ ਦੀ ਰਕਮ ਮਿਲੇਗੀ। ਜੇਕਰ ਤੁਸੀਂ ਨਿਵੇਸ਼ ਦੀ ਰਕਮ ਨੂੰ ਵਧਾਉਣਾ ਜਾਂ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਇੱਛਾ ਅਨੁਸਾਰ ਇਸ ਨੂੰ ਵਧਾ ਜਾਂ ਘਟਾ ਸਕਦੇ ਹੋ ਤੇ ਉਸੇ ਆਧਾਰ ਤੇ ਤੁਹਾਡਾ ਫੰਡ ਵੀ ਬਦਲ ਜਾਵੇਗਾ। ਦਰਅਸਲ ਬੇਟੀ ਲਈ ਬਣਾਈ ਗਈ ਇਸ ਯੋਜਨਾ ਨੂੰ ਲੈਣ ਦੀ ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਯੋਜਨਾ 'ਚ ਲਾਭਪਾਤਰੀ ਦੇ ਪਿਤਾ ਦੀ ਉਮਰ ਘੱਟੋ-ਘੱਟ 30 ਸਾਲ, ਜਦਕਿ ਬੇਟੀ ਦੀ ਉਮਰ ਘੱਟੋ-ਘੱਟ 1 ਸਾਲ ਹੋਣੀ ਚਾਹੀਦੀ ਹੈ। Bureau report, daily post Punjabi.